ਗੁਰੂ ਗੋਬਿੰਦ ਸਿੰਘ ਆਇਆ ਏ, ਨਾ ਬਾਜ ਏ, ਨਾ ਤਾਜ ਏ, ਨਾ ਘੋੜਾ ਏ, ਨਾ ਜੋੜਾ ਏ, ਅੱਜ ਫਕੀਰਾਂ ਵਾਂਗ ਆਪਣੇ ਘਰ ਆਇਆ। ਵੇਖੋ, ਆਓ ਥੱਲੇ ਆਓ ਜਲਦੀ। ਐਦਾਂ ਰੌਲਾ ਪਾਉਂਦਾ ਜਿਉਣਾ। ਜਦੋਂ ਰੌਲਾ ਪਾਇਆ ਨਾ ਤੇ ਪੂਰਨ ਮਸੰਦ ਨੇ ਐਦਾਂ ਦਰਵਾਜ਼ਾ ਖੋਲਿਆ, ਕਰੇ ਕੀ ਹੋਇਆ, ਕਿਉਂ ਰੌਲਾ ਪਾਇਆ? ਜਿਹਦੀਆਂ ਤੁਸੀਂ ਗੱਲਾਂ ਕਰਦੇ ਹੁੰਦੇ ਆ ਨਾ, ਅੱਜ ਗੁਰੂ ਗੋਬਿੰਦ ਸਿੰਘ ਆਇਆ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਹੁਣ ਪੂਰਨ ਮਸੰਦ ਨੂੰ ਪਤਾ ਸੀ ਸਾਰਾ ਕੁਝ, ਕਹਿੰਦੇ ਫੌਜਾਂ ਨਾਲ ਤੇ ਨਹੀਂ ਹੈ ਕੋਈ, ਹੈ ਤੇ ਨਹੀਂ? ਨਾ ਜੀ ਨਾ, ਕੋਈ ਨਹੀਂ ਹੈ, ਕੋਈ ਨਹੀਂ ਹੈਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਇਕੱਲੇ ਹੀ ਨੇ, ਛੇਤੀ ਆ ਜਾਓ, ਤਾਂ ਬੈਠੇ ਵੀ ਮੇਰੇ ਮੰਜੇ ਤੇ ਨੇ, ਜਿੱਥੇ ਥੱਲੇ ਪਸ਼ੂ ਬੰਨੇ ਉਹ ਤਾਂ ਬੈਠੇ ਵੀ ਮੇਰੇ ਮੰਜੇ ਤੇ। ਆ ਜਾਓ, ਫਟਾਫਟ ਆ ਜਾਓ, ਛੇਤੀ ਆ ਜਾਓ। ਕਹਿਣਾ ਜਾ ਕੇ ਕਹਿ ਦੇ ਗੁਰੂ ਗੋਬਿੰਦ ਸਿੰਘ ਨੂੰ ਪੂਰਨ ਮਸੰਦ ਘਰੇ ਨਹੀਂ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਜਦੋਂ ਲੋੜ ਹੋਏਗੀ ਦਰਸ਼ਨ ਕਰ ਲੇਗਾ। ਦਰਵਾਜ਼ਾ ਬੰਦ ਕਰ ਲਿਆ ਤੇ ਗੁਰੂ ਗੋਬਿੰਦ ਸਿੰਘ ਨੇ ਸੁਣ ਲਿਆ। ਸੁਣਿਓ, ਜਿਉਣਾ ਗਿਆ ਬੜੇ ਚਾਅ ਨਾਲ ਸੀ, ਭੱਜਿਆ ਗਿਆ ਸੀ, ਤੇ ਜਦੋਂ ਆਉਂਦਾ ਨਾ ਥੱਲੇ ਤੁਰਿਆ, ਏਦਾਂ ਕਹਿ ਲਈਏ ਕੱਲਾ ਸਰੀਰ ਹੀ ਆ, ਅੰਦਰੋਂ ਆਤਮਾ ਮਰ ਗਈ ਜਿਉਣੇ। ਮਹਾਰਾਜ ਵੇਖਦੇ ਨੇ, ਉਹ ਜਿਉਣਿਆ, ਜਿਉਣ ਜੋਗਿਆ, ਆ ਜਾ। ਮਹਾਰਾਜ ਕਹਿੰਦੇ ਥੱਲੇ ਆ ਜਾ, ਕੋਈ ਗੱਲ ਨਹੀਂ, ਇਹ ਦੁਨੀਆ ਸੁੱਖਾਂ ਦੀ ਮਿੱਤ ਹੈ। ਉਹ ਜਿਉਣ ਜੋਗਿਆ, ਕੋਈ ਗੱਲ ਨਹੀਂ, ਤੇਰਾ ਕਸੂਰ ਨਹੀਂ, ਆ ਜਾ ਥੱਲੇ ਆ ਜਾ। ਤੇ ਸੁਣਿਓ, ਜਿਉਣਾ ਜਿਵੇਂ ਥੱਲੇ ਆਉਂਦਾ ਨਾ ਤੇ ਕਲਗੀਆਂ ਵਾਲੇ ਪਾਤਸ਼ਾਹ ਦੇ ਚਰਨਾਂ 'ਚ ਨਮਸਕਾਰ ਕਰਕੇ ਕਹਿੰਦਾ, ਮਾਲਕ ਜੀ, ਮੈਂ ਅੱਜ ਤੱਕ ਰੱਬ ਨਾਲ, ਖੁਦਾ ਨਾਲ ਕਦੇ ਸ਼ਿਕਾਇਤ ਨਹੀਂ ਕੀਤੀ। ਮੇਰੇ ਕੋਲ ਘਰ ਨਹੀਂ ਹੈ, ਮੈਂ ਗਰੀਬ ਘਰ ਜੰਮਿਆ, ਅੱਜ ਮੈਨੂੰ ਰੱਬ ਨਾਲ ਰੁੱਸਾ ਏ। ਜਿਉਣਾ ਕਹਿੰਦਾ ਨੌਕਰ, ਕਲਗੀ ਵਾਲਿਆ ਪਾਤਸ਼ਾਹ, ਜੇ ਮੇਰੇ ਕੋਲ ਮੇਰਾ ਘਰ ਹੁੰਦਾ ਤੁਹਾਨੂੰ ਆਪਣੇ ਘਰ ਲੈ ਕੇ ਜਾਂਦਾ ਮੈਂ, ਮਹਾਰਾਜ ਤੁਹਾਨੂੰ ਆਪਣੇ ਘਰ ਰੱਖਦਾ ਮੈਂ, ਪਰ ਮੈਂ ਗਰੀਬ ਐ, ਇਹਦਾ ਨੌਕਰ ਐ, ਪਸ਼ੂਆਂ ਨੂੰ ਪੱਠੇ ਚਾਰਾ ਪਾ ਦਿੰਦਾ, ਮੈਨੂੰ ਦੋ ਟਾਈਮ ਰੋਟੀ ਮਿਲ ਜਾਂਦੀ ਹੈ। ਮਹਾਰਾਜ ਤੁਹਾਡੀਆਂ ਗੱਲਾਂ ਬਹੁਤ ਕਰਦਾ ਹੁੰਦਾ ਸੀ, ਗਰਾਈ ਤੁਹਾਡੇ ਨਾਂ ਤੇ ਇਕੱਠੀ ਕਰ ਲੈਣੀ, ਅੱਧੀ ਬਚਾ ਲੈਣੀ, ਅੱਧੀ ਘਰੇ ਰੱਖ ਲੈਣੀ। ਮਹਾਰਾਜ ਤੁਹਾਡਾ ਨਾਮ ਵਰਤ ਕੇ ਨੇ ਕੋਠੀ ਪਾ ਲਿਆ, ਮਹਿਲ ਬਣਾ ਲਿਆ, ਪਰ ਮਹਾਰਾਜ ਉੱਤੋਂ ਪਿਆਰ ਕਰਦਾ ਸੀ, ਦਿਲੋਂ ਨਹੀਂ ਸੀ ਪਿਆਰ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਮਹਾਰਾਜ ਕਹਿੰਦੇ ਜਿਉਣਿਆ ਕੋਈ ਗੱਲ ਨਹੀਂ, ਇੱਥੇ ਫਿਰ ਬਚਨ ਵੀ ਸੱਚ ਹੋਣਾ, ਸੁਖ ਮੈਂ ਆਨ ਬਹੁਤ ਮਿਲ ਬੈਠ ਰਹਿ ਤੇ ਚੌਂ ਦਿਸ ਘੇਰੈ ਪਿੱਠ ਪਰੀ ਸਭ ਹੀ ਸੰਗ ਛਾੜਤ ਕੋ ਨਾ ਆਵਤ ਰਹਿ।
ਸਭ ਹੀ ਸੰਗ ਛਾੜਤ ਆਵਤ ਨੇਰੈ।
ਮਹਾਰਾਜ ਕਹਿੰਦੇ ਨੇ, ਤੇਰੇ ਸੁੱਖਾਂ ਦੇ ਸੰਗੀ ਨੇ ਸਾਰੇ, ਦੁੱਖਾਂ ਵੇਲੇ ਕੋਈ ਨਾ ਖੜੇ, ਤੇਰੇ ਸੁੱਖਾਂ ਦੇ ਸੰਗੀ ਨੇ ਸਾਰੇ, ਦੁੱਖਾਂ ਵੇਲੇ ਕੋਈ ਨਾ ਖੜੇ, ਤੇਰੇ ਮਹਾਰਾਜ ਕਹਿੰਦੇ ਦੁਨੀਆ ਹੈ ਹੀ ਸੁੱਖਾਂ ਦੀ ਮਿੱਤਰਤਾ।